ਮਨਦੀਪ ਕੌਰ ਜੀ ਅੱਛਾ ਤੇ ਇਹਦੇ ਕਈ ਹਾਂਜੀ ਕੱਪੜੇ ਖਰੀਦ ਰਹੇ ਸੀ ਇਹਨਾਂ ਨੇ ਸੈੱਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਏ ਕਿੰਨੇ ਪੈਸੇ 40 ਹਜ਼ਾਰ ਸੀਗੇ ਜੀ ਕਿੰਨੀਆਂ ਲੇਡੀਜ਼ ਸੀ ਇਹਨਾਂ ਤਿੰਨ ਸੀਗੀਆਂ ਇੱਕੋ ਮਿਲ ਗਿਆ ਉਹ ਦੂਈਆਂ ਕੱਢੇ ਤਾਂ ਦੂਜੀਆਂ ਨੇ ਇਹਨੂੰ ਫੜਾ ਤੇ ਹਾਂ ਜੀ ਇਹਨੂੰ ਫੜਾ ਦੇ ਪੈਸੇ ਤਾਂ ਮਿਲਣਗੇ ਹਾਂ ਜੀ ਪੈਸੇ ਤਾਂ ਮਿਲਣਗੇ ਜੀ ਕੀ ਚਾਹ ਨਹੀਂ ਤੁਸੀਂ ਟਾਰਗੇਟ ਨਾ ਹੈ ਯੋ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ ਮੈਂ ਇਸ ਮਾਮਲੇ 'ਚ ਨਹੀਂ ਪੈਂਦਾ ਧੰਨਵਾਦ ਜੀ ਇਹਨਾਂ ਦਾ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਦਿੱਤੇ ਚਲੋ ਹਾਂ ਜੀ ਲੋਕਲੇ ਰਹਿੰਦੇ ਹੈ ਬੜੀ ਹਾਂਜੀ ਲੋਕਲੇ ਇਹਦਾ ਅਸੀਂ ਰੋਡ ਤੋਂ ਜਾ ਕੇ ਕਿਨੋਂ ਹੀ ਆਪਣਾ ਮੇਰਾ ਹਰਮੀਤ ਸਿੰਘ ਜੀ ਕਿਹੜਾ ਹੈ ਕਿਹੜਾ ਤੁਹਾਡਾ ਅਸੀਂ ਸ਼ਾਪ ਤੇ ਆ ਜੀ ਆਪਣੀ ਸ਼ਾਪ ਹੈ ਆਪਣੀ ਲੱਕੀਗਾਰਮਣ ਦੀ ਸ਼ਾਪ ਹੈ ਜੀ ਨਾਮ ਅੱਛਾ ਜੀ ਕਿਵੇਂ ਹੋਇਆ ਜੀ ਕਿ ਇਹ ਇਹ ਸਾਡੇ ਕੋਲ ਆਲੇ ਕਸਟਮਰ ਕੱਪੜੇ ਖਰੀਦ ਰਹੇ ਸੀਗੇ ਦੋ ਤਿੰਨ ਲੇਡੀਆਂ ਆਈਆਂ ਇਹਨਾਂ ਦੇ ਅੱਗੇ ਜਿੱਪ ਖੋਲ ਕੇ ਨਾ ਪੈਸੇ ਕੱਢ ਕੇ ਲੈ ਗਏ ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ ਇੱਥੇ ਖੜ ਕੇ ਇਹਨਾਂ ਦੀ ਜਿੱਪ ਖੋਲ੍ਹਿਆ ਪੈਸੇ 40 45000 ਰੁਪਏ ਸੀਗਾ ਇਹਨਾਂ ਦੇ ਪਰਚੀ ਕਾਪੀ ਸੀਗੀ ਨੋਟਾਂ ਦੀ ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ ਸਾਨੂੰ ਸ਼ੱਕ ਹੋ ਗਿਆ ਵੀ ਭੱਜੀਆਂ ਭੱਜੀਆਂ ਗਈਆਂ ਸਾਰੀ ਮਾਰਕੀਟ 'ਚ ਲੇਡੀਜ਼ ਤਿੰਨ ਜਨਾਨੀਆਂ ਸੀਗੀਆਂ ਵੀ ਭੱਜੀਆਂ ਭੱਜੀਆਂ ਗਈਆਂ ਨੇ ਉੱਥੋਂ ਅਸੀਂ ਫਾੜਾ ਫਾੜ ਭੱਜੇ ਗਏ ਸੜਕ ਪਾਰ ਕਰਨ ਲੱਗੇ ਅਸੀਂ ਉੱਥੋਂ ਫਾੜ ਲੀਆਂ ਦੋਨ ਤਿੰਨ ਦੋਨਾਂ ਨੂੰ ਫੜਿਆ ਇੱਕ ਤਾਂ ਭੱਜ ਗਈ ਫਟਾਫਟ ਜਿਹਦੇ ਕੋਲ ਪੈਸੇ ਇਹਦੇ ਕੋਲ ਅਸੀਂ ਕਿ ਕੱਢ ਪੈਸੇ ਸਾਡੇ ਕਿੱਥੇ ਨੇ ਇਹਨੇ ਆਪਣੇ ਇੱਥੋਂ ਕੱਢਿਆ ਇੱਥੋਂ ਕੱਢ ਕੇ ਮੈਨੂੰ ਕਾਪੀ 40 45000 ਦੀ ਕਾਪੀ ਫੜਾਤੀ ਜੋ ਅਸੀਂ ਇਹਨੂੰ ਫੜ ਕੇ ਲੈ ਕੇ ਜਾਂਦਾ ਪੈਸੇ ਮੈਨੂੰ ਇਹਨੇ ਫੜਾਏ ਆਹ ਲੇਡੀ ਨੇ ਜਿਹੜੀ ਫੜੀ ਆ ਅਸੀਂ ਫਿਰ ਅਸੀਂ ਇਹਨੂੰ ਫੜ ਕੇ ਮੈਂ ਇੱਥੇ ਦੁਕਾਨ ਤੇ ਲੈ ਕੇ ਆਇਆ ਤੇ ਇਹਨਾਂ ਦੇ ਕੋਲ ਨਾਲੇ ਇਹਨਾਂ ਨੂੰ ਪੈਸੇ ਵਾਪਸ ਕਰ ਕਿਤੇ 40 50000 ਰੁਪਏ ਹਾਂ ਇਹਨਾਂ ਨੂੰ ਪੈਸੇ ਮਿਲ ਕੇ ਕਿਤੋਂ ਬੜੀਆਂ ਜਾ ਗਈ ਇਹ ਆਪਣੇ ਪਾਰਕਿੰਗ ਦੇ ਬਾਹਰ ਹੀ ਅੱਛਾ ਬਾਕੀ ਨਾਲ ਵਾਲੇ ਭੱਜ ਗਏ ਬਾਕੀ ਨਾਲ ਵਾਲੇ ਦੋ ਲੜੀਆਂ ਭੱਜ ਗੀਆਂ ਜਿਹੜੀਆਂ ਅੰਦਰੋਂ ਆਈਆਂ ਨੇ ਅੰਦਰ ਆ ਕੇ ਜਿਹੜੀਆਂ ਅੰਦਰ ਆਈਆਂ ਉਹ ਕੱਢ ਕੇ ਲੈ ਗਈਆਂ ਗਾਹਾਂ ਇਹਨੂੰ ਜਾ ਕੇ ਫੜਾਦੇ ਜਾਂਦੇ ਉਹ ਫੜੀਆਂ ਤੇ ਉਹਨਾਂ ਫੜਫੜ ਪੈਸੇ ਇਹਨੂੰ ਫੜਾਦੇ ਨੇ ਲਕੋਰੇ ਇਹ ਇਹਨਾਂ ਨੇ ਆ ਭੈਂਜੀ ਨਾਲ ਗਏ ਜਿਨ੍ਹਾਂ ਦੇ ਪੈਸੇ ਕੱਢੇ ਅਸੀਂ ਮੁੰਡੇ ਭਜਾਏ ਤਿੰਨ ਚਾਰ ਜਾ ਫੜਲੀਆਂ ਜਾ ਕੇ ਜੀ ਡੀਟੀਓ ਡੀਟੀਓ ਪਾਇਰ ਕਰਕੇ ਆਈ ਦੋ ਜਣੀਆਂ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਜੀ ਹਾਂ ਜੀ ਲੱਗਿਆ ਹੋਇਆ ਜੀ ਕੈਮਰਾ ਤੇ ਆਈਏ ਰਿਕਾਰਡਿੰਗ ਵਿੱਚ ਦੇਖੋ ਚੈੱਕ ਕਰ ਰਹੇ ਹਾਂ ਜੀ ਉਹ ਦੇਖੋ ਹੋ ਰਿਹਾ ਚੈੱਕ ਉਹਦਾ ਭੈਂਜੀ ਨੂੰ ਸ਼ੱਕ ਪਿਆ ਮੈਂ ਕਿਹਾ ਭੈਂਜੀ ਹਾਂ ਜੀ ਮੈਂ ਕੋਈ ਨਹੀਂ ਮੈਂ ਬਾਸ ਮਾਰੇ ਦਾਦੂ ਸਾਹਿਬ ਜਿਹੜੀ ਚੋਰੀਆਂ ਫੜਿਆ ਕੀ ਹੋਇਆ ਜੀ ਇਹ ਚੋਰ ਨਹੀਂ ਫੜੀ ਸੀ ਇਹਨਾਂ ਦੇ ਪੈਸੇ ਮਿਲ ਗਏ ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਉਣਾ ਕਿੰਨੀਆਂ ਸੀਗੀਆਂ ਫੜੀਆਂ ਜੀ ਦੋ ਸੀ ਨਾ ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਏ ਜਿਹੜੇ ਜਿਹਨਾਂ ਨੇ ਚੋਰੀ ਕੀਤੀ ਉਹ ਭੱਜ ਗਏ ਕਿ ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ ਇਹ ਇੱਕ ਦੁਕਾਨ ਆ ਇਹ ਦੁਕਾਨ ਹਾਂ ਜੀ ਕਿ ਕਿਹੜੀ ਕਿਹੜੀ ਗਵਰਨਮੈਂਟ ਸਾਡੀ ਕਿਹੜੀ ਗਵਰਨਮੈਂਟ ਸਾਡੀ ਗਵਰਨਮੈਂਟ ਸਾ ਉਹ ਕਿੱਥੇ ਹੋਣਾ ਕੋਣ ਜੇ ਕੀ ਦੱਸਿਆ ਇਹਨਾਂ ਨੇ ਤੁਹਾਨੂੰ ਕਿਵੇਂ ਲੈ ਲਈ ਇਹ ਕਹਿੰਦੇ ਵੀ ਸਾਡੇ ਵੀਰੇ ਪੈਸੇ ਮਰ ਗਏ ਮੈਂ ਕੋਈ ਕਾਰ ਬਣੀ ਕਰਾਉਣੀ ਹੈਗੀ ਤੇ ਜੇ ਉਹ ਦੇਖਦੇ ਕੋਈ ਵੈਰੀਫਾਈ ਕਰਦੇ ਆਂ ਆਪਾਂ ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਕੋਲ ਆ ਬੱਚਾ ਨਰਵਾਗੇ ਤੁਸੀਂ ਉਹ ਤੁਹਾਡੇ ਥਾਣੇ ਫੜਾਤੀਆਂ ਜੀ ਉਹ ਤੁਹਾਨੂੰ ਨਹੀਂ ਹਲੇ ਫੜਾਈਆਂ ਹਾਂਜੀ ਫੜਦੀਆਂ ਨਹੀਂ ਆਉਂਦਾ ਅੱਛਾ ਜੀ